ਮੇਰਾ ਨਾਮ ਚੰਦਰਕਾਂਤ ਹੈ ਮੈਂ ਬਠਿੰਡਾ ਤੋਂ ਹੀ ਆ ਪ੍ਰਤਾਪਨਗਰ ਤੋਂ ਮੈਂ ਗਿੱਦੜਵਾ ਤੋਂ ਆ ਰਿਆ ਸੀ ਗਈ ਪੈਟਰੋਲ ਤੇ ਗੱਡੀ ਲੈ ਕੇ ਆ ਰਿਆ ਸੀਗਾ ਤੇ ਮੈਂ ਸੁੱਚੇ ਵੀ ਸੀ ਐਨਜੀ ਗੱਡੀ ਐ ਐਨਜੀ ਪੁਆ ਲੈਣਿਆ ਤੇ ਫਿਰ ਘਰ ਨੂੰ ਨਿਕਲਦੇ ਆ ਮੈਂ ਸੀ ਐਨਜੀ ਪੁਵਾਈ ਬਸ ਇੱਥੋਂ ਆ ਕੇ ਚੇਂਜ ਹੀ ਕੀਤੀ ਸੀਗੀ ਹਜੇ ਤੇ ਧੂਆ ਨਿਕਲਣ ਲੱਗਿਆ ਮੈਂ ਗੱਡੀ ਸਾਈਡ ਤੇ ਲਾਦੀ ਮੈਂ ਬੋਨਟ ਖੋਲਣ ਦੀ ਕੋਸ਼ਿਸ਼ ਕੀਤੀ ਬੋਨਟ ਖੁੱਲਿਆ ਨਹੀਂ ਜਦੋਂ ਬੋਨਟ ਖੁੱਲਿਆ ਨਹੀਂ ਤੇ ਮੈਂ ਰੁੱਕ ਕੇ ਗੱਡੀ ਚੈੱਕ ਕੀਤੀ ਧੂਆ ਬੋ ਨਿਕਲਣ ਲੱਗਿਆ ਤੇ ਭਾਜੀ ਆਇਆ ਇੱਕ ਉਹ ਕਹਿੰਦੇ ਅੱਗ ਲੱਗ ਗਈ ਅੱਗ ਲੱਗ ਗਈ ਫਿਰ ਅਸੀਂ ਰੇਤਾ ਪਾਣ ਲੱਗ ਗਏ ਤੇ ਪਤਾ ਨਹੀਂ ਲੱਗਿਆ ਕੀ ਹੋਇਆ ਬਾ ਹੋਇਆ ਗਰਮੀ ਕਰਕੇ ਹੋ ਸਕਦਾ ਵੀ ਜਿਵੇਂ ਗਿੱਦੜਵਾ ਤੋਂ ਸਿੰਗਲ ਡਰਾਈਵ ਤੇ ਆ ਰਿਹਾ ਮੈਂ ਲਗਾਤਾਰ ਤੇ ਮੈਂ ਤਾਂ ਕਰਕੇ ਸ਼ਾਇਦ ਅੱਗ ਲੱਗ ਗਈ ਆ ਵੀ ਗਰਮੀ 'ਚ ਵਿਚਾਰ ਰੱਖੋ ਤੇ ਚਾਹ ਆ ਟੈਂਪਰੇਚਰ ਹਾਈ ਹੋਣ ਕਰਕੇ ਸ਼ਾਇਦ ਹੋ ਗਿਆ ਹੋਵੇ ਬਟਾ ਕੇ ਸਾਰੇ ਵੀ ਇੱਕ ਸੰਦੇਸ਼ ਹੀ ਆ ਸਾਰਿਆਂ ਨੂੰ ਵੀ ਇੱਕ ਤਰ੍ਹਾਂ ਦਾ ਵੀ ਧਿਆਨ ਰੱਖਿਆ ਜਾਵੇ ਗੱਡੀ ਦੇ ਵੀ ਇਹ ਫਾਪਟਾ ਹਸਣ ਤੋਂ ਬਚ ਗਏ ਜਿਵੇਂ ਲਗਾਤਾਰ ਚਲਾਉਣੇ ਹੋ ਗੱਡੀ ਕਿਸ ਤਰ੍ਹਾਂ ਦੇ ਤੇ ਰੱਖਣਾ ਚਾਹੀਦਾ ਗਰਮੀ 'ਚ ਕਿ ਤਾਂ ਮੀਟ ਇੰਜਨਾਂ ਤੇ ਆ ਰੱਖੋ ਵੀ ਜੇ ਕੋਸ਼ਿਸ਼ ਕਰੋ ਵੀ ਥੋੜੀ ਰੂਟ ਡਰਾਈਵ ਕਰਕੇ ਇਹਨੂੰ ਸਾਹ ਦੋ ਠੰਡੀ ਹੋਣ ਦਾ ਟਾਈਮ ਦੋ ਕਿਉਂਕਿ ਬਾਹਰੋਂ ਬਹੁਤ ਤਿੱਖੀ ਹਵਾ ਆ ਰਹੀ ਹੈ ਇੰਜਨ ਨੂੰ ਠੰਡਾ ਨਹੀਂ ਹੋ ਰਿਹਾ ਉਸ ਕਰਕੇ ਵੀ ਆ ਸਕਦਾ ਹੈ ਕੁਝ ਸੀਐਨਜੀ ਐਵੋਇਡੀ ਕਰੋ ਗਰਮੀਆਂ ਚ ਕਿਉਂਕਿ ਜਮੇ ਏਸੀ ਚੱਲਦੇਗਾ ਹੁਣ ਲਗਾਤਾਰ ਤੇ ਏਸੀ ਨੂੰ ਵੀ ਦੌਮਦਵਾਇਆ ਜਾਵੇ ਜਾ ਉਹਦੀ ਹਾਂ ਉਹਦੀ ਵੀ ਸਰਵਿਸ ਕਰਾਈ ਜਾਵੇ ਮਲਕੀ ਸਿੰਘ ਹੈ ਜੀ ਐਂਬੂਲੈਂਸ ਚਲਾਉਣਾ ਜੀ ਮੈਂ ਆਈ ਜਾਂਦਾ ਹੀ ਇਧਰੋਂ ਐਂਬੂਲੈਂਸ ਲੈ ਕੇ ਇਹਦੇ ਚੋ ਅੱਗ ਨਿਕਲੀ ਜਾਂਦੀ ਸੀ ਮੈਂ ਜੋ ਧਿਆਨ ਮਰਿਆ ਬਾਈ ਸਾਈਡ ਤੇ ਖੜਾ ਸੀ ਮੈਂ ਭੱਜ ਕੇ ਮੈਂ ਕਿਹਾ ਚਲੋ ਵੀ ਬੁਝਾਈਏ ਅੱਗ ਰੇਤੇ ਨਾਲ ਬੁਝਾਉਣ ਲੱਗ ਗਏ ਮੈਂ ਰੋਲਾ ਪਾਇਆ ਮੈਂ ਕਿਹਾ ਬਾਈ ਤੁਸੀਂ ਪਾਣੀ ਲਿਓ ਉਦੋਂ ਇੱਕ ਬਜਾਰਾ ਟਰੱਕ ਵਾਲਾ ਆਇਆ ਬਾਈ ਉਹਨੇ ਦੇ 10 ਸਿਲੰਡਰ ਉਹਨਾਂ ਅੱਗ ਕੰਟਰੋਲ ਹੋ ਗਈ ਬਚਤ ਤਾਂ ਹੋ ਗਈ ਆਸੇ ਤੋਂ ਪਰ ਆਉਂ ਆਇਆ ਸਨੇਹ ਦਿੰਨੇ ਆ ਬਾਈ ਧਿਆਨ ਰੱਖਿਆ ਕਰੋ ਇਸ ਚੀਜ਼ ਦਾ ਹਰ ਇੱਕ ਚੀਜ਼ ਗੱਡੀ ਨੂੰ ਆਪਦੇ ਨੂੰ ਹਿਸਾਬ ਨਾਲ ਚਲਾਉਣੀ ਹੈ ਅੱਗ ਕਿਉਂ ਤੁਹਾਨੂੰ ਵੀ ਪਤਾ ਗਰਮੀ ਬਹੁਤ ਪਈ ਜਾਂਦੀ ਹੈ ਆਪ ਦੇ ਹਾਂ ਬਹੁਤ ਲੱਗਦੀ ਐ ਇਸੇ ਕਰਕੇ ਆ ਵੀ ਆਪਦੀ ਕੋਈ ਵੀ ਗੱਡੀ ਆ ਤਾਰਾਂ ਦਾ ਸਭ ਦਾ ਧਿਆਨ ਦਿਓ ਗੱਡੀ ਦੇ ਡਰਾਈਵ ਕਰਦੇ ਗੱਡੀ ਦੇ ਵਿੱਚ ਹੈ ਨਹੀਂ ਸੀ ਟਰੱਕ ਵਾਲੇ ਨੇ ਦਿੱਤਾ ਹਾਂ ਟਰੱਕ ਵਾਲਿਆਂ ਨੇ ਦਿੱਤਾ ਜੀ ਟਰੱਕ ਵਾਲਿਆਂ ਨੇ ਦਿੱਤਾ ਜੀ ਉਹਨੇ ਵਿਚਾਰੇ ਵਿਚਾਲੇ ਹਾਂ ਇਹਦੇ ਤੇ ਨਾ ਕੰਟਰੋਲ ਹੋ ਗਈ ਸੀਗੀ ਅੱਗੇ ਪਹਿਲਾਂ ਆ ਗਈ ਹਾਂਜੀ ਧੰਨਵਾਦ